ਪਤੰਜਾ ਆਏ ਨੇ ਬਤੀ ਚਲ ਬਟ ਪੈ ਨੇ 18 ਚੱਲ ਗਏ ਮੈਨੂੰ ਦੱਸ ਕਿੱਥੇ ਨੇ ਫਿਰੇ ਹੁਣ ਹੁਣ ਵਕੀਲ ਕਰਦਾ ਫਿਰਦਾ ਯਾਰ ਕਮਾਲ ਡਰਾਉਂਦੇ ਫਿਰਦੇ ਤੁਸੀਂ ਲੋਕਾਂ ਨੂੰ ਯਾਰ ਰਾਜਨੀਤੀ ਮੁੱਦਿਆਂ ਦੀ ਕਰੋ ਆ ਡਰਾਉਣ ਦੀ دہشت ਦੀ ਇਹ ਜਿਹਾ ਨਾ ਕਰੋ ਉਹ ਤਾਂ ਕੱਲ ਇੱਕ ਬੰਬ ਘੜਾਈ ਜਾਂਦਾ ਸੀ ਪਤੰਜਾ ਆਏ ਨੇ ਬਤੀ ਚਲ ਬਟ ਪੈ ਨੇ 18 ਚੱਲ ਗਏ ਮੈਨੂੰ ਦੱਸ ਕਿੱਥੇ ਨੇ ਫਿਰੇ ਹੁਣ ਹੁਣ ਵਕੀਲ ਕਰਦਾ ਫਿਰਦਾ ਯਾਰ ਕਮਾਲ ਹੈ ਡਰੋਨ ਨੇ ਫਿਰਦੇ ਤੁਸੀਂ ਲੋਕਾਂ ਨੂੰ ਯਾਰ ਬਹੁਤ ਚੱਲੇ ਸਾਡੇ ਕੋਲੇ AK-47 ਚੱਲ ਲਿਆ ਬੰਬ ਫਟਲੇ ਬੜਾ ਬਰੇ ਬੁਰੇ ਦਿਨ ਦੇਖ ਲੇ ਹੁਣ ਪੰਜਾਬ ਨੂੰ ਬਸ ਲੈਣ ਦਿਓ ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ ਰਾਜਨੀਤੀ ਮੁੱਦਿਆਂ ਦੀ ਕਰੋ ਆ ਡਰੋਨ ਦੀ دہشت ਦੀ ਇਹ ਜਿਹਾ ਨਾ ਕਰੋ ਹਰ ਵਕਤ ਮੈਨੂੰ ਗਾਣਾ ਕੱਢੀ ਜਾਂਦੇ ਰਹਿੰਦੇ ਆ ਟਟਕੀ ਉੱਠ ਕੇ ਤਿੰਨ ਚਾਰ ਤਾਂ ਉਠੜ ਸਾਰੀ ਟਵੀਟੀਆਂ ਕਰ ਦਿੰਦੇ ਨੇ ਮੈਨੂੰ ਗਾਲਾਂ ਕੱਢ ਦਿੰਦੇ ਨੇ ਮਾਂ ਚਲ ਕੱਢੀ ਜਾਓ ਮੈਨੂੰ ਕੀ ਪ੍ਰੋਬਲਮ ਹੈ ਆਪਰ ਦਾ ਕਲਚਰ ਹੀ ਹੈ ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ ਥੋੜਾ ਵੱਡੇ ਹੁੰਦੇ ਬਾਪੂ ਬੱਪੜ ਮਾਰਨ ਲੱਗ ਜਾਂਦਾ ਸਕੂਲ 'ਚ ਮਾਸਟਰ ਕੁੱਟਣ ਲੱਗ ਜਾਂਦੇ ਨੇ ਕਾਲਜ ਜਾ ਕੇ ਮੁੰਡਿਆਂ 'ਚ ਆਪੇ ਚੜ੍ਹਾਈ ਹੋ ਜਾਂਦੀ ਹੈ ਉਦੋਂ ਪੁਲਿਸ ਆ ਜਾਂਦੀ ਪੁਲਿਸ ਕੁੱਟਣ ਲੱਗ ਜਾਂਦੀ ਹੈ ਐਨੇ ਗਾਂ ਵਿਆਹ ਹੋ ਜਾਂਦੇ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ ਕੱਢ ਲੋ ਗਾਲਾਂ ਭਰਾਵਾ ਕੱਢੀ ਜਾਓ ਹਨ ਤੁਸੀਂ ਹੋਵੋਗੇ ਵੱਡੇ ਪਰ ਇੰਨਾ ਕਹ ਪੰਜਾਬ ਨੂੰ ਜਿੱਥੇ ਕਦੇ ਗਾਲ ਕੱਢੀ ਕਿਸੇ ਨੇ ਜਾ ਪੰਜਾਬੀਆਂ ਨੂੰ ਸਾਡੇ 300 ਕੋਟ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਠਾਈ ਉਹਨਾਂ ਨੂੰ ਨਹੀਂ ਮੈਂ ਬਖਸ਼ੂਗਾ ਫਿਰ ਮੈਨੂੰ ਜਿੰਨੀ ਮਰਜ਼ੀ ਕਰ ਲੈ ਮੈਨੂੰ ਜੋ ਮਰਜ਼ੀ ਮਾਰਾ ਚੰਗਾ ਕਹਿ ਲੋ ਤੁਹਾਡੀ ਫ੍ਰਸਟ੍ਰੇਸ਼ਨ ਹੈ ਕਿਉਂਕਿ ਤੂੰ ਸੋਚਿਆ ਨਹੀਂ ਸੀ ਉਹਨਾਂ ਨੇ ਨਾ ਵੀ ਐ ਹੋ ਜਾਊਗਾ ਉਹਨਾਂ ਤਾਂ ਸੋਚਿਆ ਸੀ 5 ਸਾਲ ਮੈਂ 5 ਸਾਲ ਤੂੰ ਕੰਮ ਬਣਿਆ ਪਿਆ ਕਿਤੇ ਨਹੀਂ ਜਾਂਦੇ ਲੋਕਾਂ ਦਾ ਕੋਈ ਕੋਈ ਆਪਸ਼ਨ ਹੈ ਨਹੀਂ ਕੋਈ ਨਹੀਂ ਹੁੰਦਾ ਹੁਣ ਨੂੰ ਕਿਹੜਾ ਪਤਾ ਸੀਗਾ ਮੈਂ ਅੰਦਰ ਮਾਰਟਰ ਦਾ ਮੁੰਡਾ ਪਿਆ ਹਜੇ ਸੋਚ ਕਰਕੇ ਤਰੱਕੀ ਬਸ ਪੋਜ਼ਿਟਿਵ ਥਿੰਕਿੰਗ ਨੁਕਸ ਨਹੀਂ ਕੱਢਣੇ ਉਹ ਤਾਂ ਨੁਕਸ ਹੀ ਕੱਢੀ ਜਾਂਦੇ ਰਹਿੰਦੇ ਹਰ ਗੱਲ 'ਚ ਨੈਗੇਟਿਵ ਨੇ ਉਹ ਮਤਲਬ ਇੱਕ ਇੱਕ ਬੰਦਾ ਸੀਗਾ ਹਰ ਗੱਲ 'ਚ ਨੁਕਸ ਕੱਢਦਾ ਸੀ ਉਹ ਹਰ ਗੱਲ 'ਚ ਨੁਕਸ ਕੱਢਣਾ ਸੀ ਨੈਗੇਟਿਵ ਸੀ ਉਹਦੇ ਦੋਸਤ-ਮਿੱਤਰ ਵੀ ਬਹੁਤ ਦੁਖੀ ਯਾਰ ਕਹਿੰਦੇ ਕੋਈ ਗੱਲ ਦੀ ਤਾਰੀਫ਼ ਤਾਂ ਕਰੇ ਇਹ ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਲੈ ਕਹਿੰਦੇ ਇਹ ਤੋਂ ਨਹੀਂ ਕੱਢ ਸਕਦਾ ਇਹ ਨੁਕਸ ਉਹਨੂੰ ਬੁਲਾ ਲਿਆ ਟੋਬੇ ਤੇ ਨੇੜੇ ਲੈ ਗਏ ਕਹਿੰਦਾ ਤੈਨੂੰ ਚੀਜ਼ ਦਿਖਾਉਣੀ ਅੱਜ ਅੱਜ ਨੁਕਸ ਖੜ ਕੇ ਦਿਖਾਈ ਕਹਿੰਦਾ ਕੀ ਹੈ ਉਹਨੂੰ ਕੁੱਤਾ ਇਧਰੋਂ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਜਾ ਕੇ ਨਿਕਲ ਗਿਆ ਕਹਿੰਦਾ ਕਿਉਂ ਬੱਸ ਕੀ ਕਹਿਣਾ ਚਾਹੇਂਗਾ ਇਹਦੇ ਬਾਰੇ ਮੈਂ ਸਮਝ ਗਿਆ ਕਹਿੰਦਾ ਪੁੱਤੈ ਨੂੰ ਤੈਰਨਾ ਨਹੀਂ ਆਉਂਦਾ ਫੇਰ ਕੜਤਾ ਨੁਕਸੋ ਚੋਸ ਸੋ ਇਹਨਾਂ ਨੂੰ ਕਈ ਛਾਂ ਲੋ ਜੋ ਮਰ ਜੀ ਖੁਸ਼ ਰਹਾ ਕਰੋ ਲਫਟਰ ਇਜ਼ ਦ ਬੈਸਟ ਮੈਡੀਸਨ ਠੀਕ ਹੈ ਅਮੇ ਜਵਾੜਿਆਂ ਨੂੰ ਲੋਕ ਲਾ ਰੱਖੇ ਨੇ ਹੱਸ ਖੇਡ ਲਿਆ ਕਰੋ ਇਹੀ ਦਿਨ ਨੇ ਪ੍ਰਮਾਤਮਾ ਨੇ ਕੋਈ